ਉਹ ਜੋ ਬੋਲ ਰਿਹਾ ਹੈ, ਉਹ ਸੋਚ ਸਮਝ ਕੇ ਨਹੀਂ ਬੋਲ ਰਿਹਾ। ਸਾਰੀਆਂ ਸਿੱਖ ਜਥੇਬੰਦੀਆਂ ਨੂੰ ਲਾਂਛਨ ਨਹੀਂ ਲਾਣਾ ਚਾਹੀਦਾ। ਸਭ ਗੁਰੂ ਕੇ ਪਿਆਰੇ ਹਨ। ਬਾਕੀ ਡਿਊਟੀਆਂ ਪਰਮੇਸ਼ਰ ਦੀਆਂ ਲੱਗੀਆਂ ਹੋਈਆਂ ਹਨ, ਜਿਹਨੂੰ ਜਿਹਨੂੰ ਮਹਾਰਾਜ ਨੇ ਜਿਹੜੀ ਜਿਹੜੀ ਡਿਊਟੀ ਲਾਈ, ਉਹ ਡਿਊਟੀ ਕਰ ਰਿਹਾ ਹੈ। ਸਾਰੀਆਂ ਸਿੱਖ ਜਥੇਬੰਦੀਆਂ ਨੂੰ ਨਹੀਂ ਭੰਡਿਆ ਜਾ ਸਕਦਾ। ਇਹ ਅੰਮ੍ਰਿਤਪਾਲ ਸਿੰਘ ਜੀ, ਗਲਤ ਕਰ ਰਹੇ ਹੋ ਤੁਸੀਂ, ਕਿਉਂਕਿ ਇਸ ਤਰ੍ਹਾਂ ਸਾਰੀਆਂ ਜਥੇਬੰਦੀਆਂ ਦੇ ਨਾਲ, ਕਿਉਂਕਿ ਮਹਾਂਪੁਰਸ਼ਾਂ ਦੀ ਜਥੇਬੰਦੀ ਹੈ ਦਲ ਬਾਬਾ ਬਿਧੀ ਚੰਦ ਜੀ, ਉਹ ਵੀ ਨਾਲ ਆਪਣੇ ਨਾਲ ਹੀ ਹਨ, ਕਿਸਾਨਾਂ ਦੇ ਨਾਲ ਹੀ ਹਨ। ਆਪਾਂ ਉਹਨਾਂ ਨੂੰ ਕਿਉਂ ਭੰਡ ਰਹੇ ਹਾਂ? ਜਿਹਨੂੰ ਭੰਡਣਾ ਹੈ, ਜਿਹੜਾ ਕਦੇ ਆਇਆ ਹੀ ਨਹੀਂ, ਉਹਨੂੰ ਤੁਸੀਂ ਕਹੋ, ਮੂੰਹ ਤੇ ਕਹੋ ਜਿਹੜਾ ਕਹਿਣਾ ਹੈ। ਸਾਰੀਆਂ ਜਥੇਬੰਦੀਆਂ ਦੇ ਨਾਮ ਕਿਉਂ ਲਏ ਜਾ ਰਹੇ ਹਨ? ਇਸ ਗੱਲ ਤੇ ਅੰਮ੍ਰਿਤਪਾਲ ਸਿੰਘ ਜੀ, ਤੁਹਾਨੂੰ ਆਪ ਨੂੰ ਸੰਭਲ ਜਾਣਾ ਚਾਹੀਦਾ ਹੈ। ਮੈਨੂੰ ਇੱਕ ਬਚਨ ਯਾਦ ਆਉਂਦਾ ਹੈ ਕਿ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ 17 ਸਾਲ ਦੀ ਉਮਰ 'ਚ ਪਹਿਲਾ ਜੰਗ ਭੰਗਾਣੀ ਸਾਹਿਬ ਦਾ ਜੰਗ ਫਤਿਹ ਕੀਤਾ ਤੇ ਉਸ ਟਾਈਮ ਕੁਝ ਮਾਝੇ, ਮਾਲਵੇ, ਦੁਆਬੇ ਦੇ ਪੁਰਾਣੇ ਬਜ਼ੁਰਗਾਂ ਨੂੰ, ਜੋ ਕਿ ਗੁਰੂ ਹਰਰਾਏ ਸਾਹਿਬ ਵੇਲੇ ਦੇ, ਕੁਝ ਗੁਰੂ ਹਰਗੋਬਿੰਦ ਸਾਹਿਬ ਵੇਲੇ ਦੇ, ਕੁਝ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਨਾਲ ਦੇ ਸਨ, ਉਹ ਬਜ਼ੁਰਗ ਨਾਲ ਸਨ ਮਹਾਰਾਜ ਦੇ ਰਹਿੰਦੇ ਤੇ ਮਹਾਰਾਜ ਨੇ ਉਹਨਾਂ ਦੀ ਡਿਊਟੀ ਲਾਈ ਵੀ 17 ਦਿਨ ਜੰਗ ਚੱਲਿਆ ਤੇ 17ਵੇਂ ਦਿਨ ਤੋਂ ਬਾਅਦ ਮੱਧ ਦੇ ਵਿੱਚ, ਦਿਨ ਦੇ ਮੱਧ ਜਾ ਕੇ ਜੰਗ ਫਤਿਹ ਹੋਇਆ। ਉੱਥੇ ਹਜ਼ਾਰਾਂ ਹੀ ਪਹਾੜੀ ਰਾਜੇ ਤੇ ਮੁਸਲਮਾਨ ਸ਼ਹੀਦ ਹੋਏ। ਜਿਵੇਂ 500 ਪਠਾਨ ਸਨ, ਉਹਦੇ ਚੋਂ 100 ਪਠਾਨ ਜਿਹੜਾ ਮਹਾਰਾਜ ਦੇ ਨਾਲ ਰਿਹਾ, ਕਾਲੇ ਖਾਂ ਵਰਗਾ, ਬਾਕੀ ਜਿਹੜੇ ਸਨ ਸਾਰੇ ਉਹਨਾਂ ਨੇ ਪਹਾੜੀਆਂ ਦਾ ਸਾਥ ਦਿੱਤਾ ਤੇ ਉਹ ਜੰਗ ਦੇ ਵਿੱਚ ਕੋਈ ਸਿੱਖਾਂ ਦੀ ਤਲਵਾਰ ਦੇ ਨਾਲ ਜਾ ਕੇ ਮੁਕਤ ਵੀ ਹੋਏ ਤੇ ਕਈ ਸ਼ਹੀਦ ਵੀ ਹੋਏ ਤੇ ਕਈ ਫੱਟੜ ਵੀ ਹੋਏ। ਖਾਲਸਾ ਮੁਕਤੀ ਦਾਤਾ ਹੈ। ਉੱਥੇ ਫਿਰ ਮਹਾਰਾਜ ਨੇ ਯੋਧਿਆਂ ਨੂੰ, ਉਹਨਾਂ ਪੁਰਾਣੇ ਬਜ਼ੁਰਗਾਂ ਨੂੰ ਇਕੱਠੇ ਕਰਕੇ ਕਿਹਾ ਵੀ ਐਂ ਕਰੋ ਬਜ਼ੁਰਗੋ, ਤੁਸੀਂ ਨਾ ਇਹ ਬੱਚਿਆਂ ਨੂੰ, ਭੁਜੰਗੀਆਂ ਨੂੰ ਨਾਲ ਲੈ ਕੇ ਨਾ, ਹੁਣ ਸਿੰਘਾਂ ਦਾ ਅਲੱਗ ਤੇ ਮੁਸਲਮਾਨ ਜਿਹੜੇ ਪਠਾਨ ਨੇ ਉਹਨਾਂ ਦਾ ਅਲੱਗ ਤੇ ਪਹਾੜੀਆਂ ਦਾ ਅਲੱਗ ਸੰਸਕਾਰ ਕਰ ਦਿਓ। ਉਸ ਟਾਈਮ ਫਿਰ ਮਹਾਰਾਜ ਸੱਚੇ ਪਾਤਸ਼ਾਹ ਦੇ ਕਹਿ ਕੇ ਆ ਗਏ ਤੇ ਜਿਹੜੇ ਬਜ਼ੁਰਗ ਸਨ ਨਾ ਮਾਝੇ, ਮਾਲਵੇ, ਦੁਆਬੇ ਦੇ ਇਕੱਠੇ, ਹਾਂ, ਮਹਾਰਾਜ ਦੇ ਨਿਆਣਿਆਂ ਵਾਲੀਆਂ ਗੱਲਾਂ ਕਰਦੇ, 17 ਦਿਨ ਅੱਗੇ ਹੋ ਗਏ ਜੰਗ ਲੜਦਿਆਂ ਨੂੰ, ਇਹਨਾਂ ਨੂੰ ਅਲੱਗ ਅਲੱਗ ਕਰਕੇ ਕਿਵੇਂ ਸੰਸਕਾਰ, ਕਿਹੜਾ ਵੇਖਣ ਡਿਆ, ਚਲੋ ਭੁਜੰਗੀਓ, ਕਰ ਦਿਓ ਇਕੱਠੇ ਤੇ ਫੂਕ ਦਿਓ ਇਹਨਾਂ ਨੂੰ। ਉਹਨਾਂ ਵਿੱਚ ਹਿੰਦੂ, ਵਿੱਚ ਸਿੱਖ, ਵਿੱਚ ਮੁਸਲਮਾਨ, ਸਾਰੇ ਇਕੱਠੇ ਕਰਤੇ। 550 ਮੁਰੀਦ ਪੀਰ ਬੁੱਧੂ ਸ਼ਾਹ ਦਾ ਵੀ ਸ਼ਹੀਦ ਹੋਇਆ ਸੀ, ਜਿਹੜਾ ਸਾਡੇ ਲਈ, ਖਾਲਸੇ ਲਈ ਲੜਿਆ, ਮਹਾਰਾਜ ਦੇ ਅੰਗ ਸੰਗ ਹੋ ਕੇ ਵਰਤਿਆ। ਉਹਦੇ ਚਾਰ ਭਤੀਜੇ, ਤਿੰਨ ਭਰਾ ਵੀ ਸ਼ਹੀਦ ਹੋਏ। ਉਹ ਸਾਰਿਆਂ ਦੀਆਂ ਜਿੰਨੇ ਵੀ ਨਾ ਸਾਰੇ ਇਕੱਠੇ ਕਰਕੇ ਉਹ ਬੁੱਢਿਆਂ ਨੇ ਲੂਹ ਤੇ। ਜਦੋਂ ਲੂਹ ਤੇ ਤੇ ਆ ਗਏ, 24 ਘੰਟੇ ਨਹੀਂ ਪਏ, ਅੱਠਾਂ ਪਹਿਰਾਂ 'ਚ ਆ ਗਏ। ਤੇ ਮਹਾਰਾਜ ਕਹਿੰਦੇ ਵੀ ਇੰਨਾ ਸਮਾਂ ਲੱਗਣਾ ਨਹੀਂ ਸੀ, ਸਮਾਂ ਤੇ ਬਹੁਤ ਜ਼ਿਆਦਾ ਲੱਗਣਾ ਸੀ, ਅਲੱਗ ਅਲੱਗ ਕਰਕੇ ਪਹਾੜੀਆਂ ਨੂੰ, ਸਿੱਖਾਂ ਨੂੰ। ਤੇ ਕਹਿੰਦੇ, ਭਾਈ ਜਿਹੜਾ ਕੰਮ ਕਿਹਾ ਸੀ ਕਰ ਆਏ? ਕਹਿੰਦੇ ਜੀ ਕਰ ਆਏ। ਕਹਿੰਦੇ ਚੰਗਾ ਫਿਰ ਕੀਤੀਆਂ ਪਾ ਲਓਗੇ। ਪੀਰ ਬੁੱਧੂ ਸ਼ਾਹ ਜੀ ਕਹਿੰਦੇ, ਮਹਾਰਾਜ ਦਾ ਮਤਲਬ? ਕਹਿੰਦੇ ਇਹਨਾਂ ਨੂੰ ਪੁੱਛੋ ਇਹ ਕਰਕੇ ਕੀ ਆਏ ਆ। ਉਹ ਜਿਹੜੇ ਭੁਜੰਗੀ ਸਨ, ਉਹ ਬੁੱਢਿਆਂ ਨੂੰ ਚੁੰਝਾਂ ਮਾਰ ਰਹੇ, ਬੁੱਢਿਓ ਮਰਵਾ ਤਾ ਸਾਨੂੰ ਮਹਾਰਾਜ ਕੋਲੋਂ ਤੁਸੀਂ, ਹੈਂ, ਆਪ ਤਾਂ ਤੁਸੀਂ ਮਰੇ, ਸਾਨੂੰ ਵੀ ਮਰਵਾਇਆ ਜੇ। ਉਹ ਬੁੱਢਿਆਂ ਦੀ ਬੇਇੱਜ਼ਤੀ ਕਰਨ ਲੱਗੇ, ਚੁੰਝਾਂ ਮਾਰਨ ਲੱਗੇ, ਉੱਧਰੋਂ ਠੋਕਰ ਮਾਰੇ, ਕੋਈ ਉੱਧਰੋਂ ਮਾਰੇ। ਕਹਿੰਦੇ ਇਹਨਾਂ ਨੂੰ ਆਪ ਹੀ ਪੁੱਛ ਲਓ ਕਰਕੇ ਕੀ ਆਏ ਆ। ਮਹਾਰਾਜ ਨੇ ਜਦੋਂ ਉਹਨਾਂ ਨੂੰ ਪੁੱਛਿਆ ਨਾ, ਸਿੱਖਾਂ ਨੇ ਪੁੱਛਿਆ, ਕਹਿੰਦੇ ਮਹਾਰਾਜ ਗਲਤੀ ਹੋ ਗਈ। ਮਹਾਰਾਜ ਕਹਿੰਦੇ ਵੀ ਆ, ਪੀਰ ਬੁੱਧੂ ਸ਼ਾਹ ਕਹਿੰਦੇ ਤੁਸੀਂ ਆਪ ਹੀ ਦੱਸੋ ਸਤਿਗੁਰੂ ਜੀ, ਇਹ ਨਹੀਂ ਦੱਸਦੇ ਸ਼ਰਮ ਦੇ ਮਾਰੇ ਇਹਨਾਂ ਦੇ ਮੂੰਹ ਥੱਲੇ ਹੋਏ, ਤੁਸੀਂ ਦੱਸੋ। ਮਹਾਰਾਜ ਕਹਿੰਦੇ ਸਾਰਿਆਂ ਨੂੰ ਇਕੱਠੇ ਕਰਕੇ ਲੂਹ ਆਏ ਜੇ।
ਫੂਕ ਆਏ ਜੇ, ਇਹਨਾਂ ਸਸਕਾਰ ਨਹੀਂ ਕੀਤਾ, ਫੂਕਿਆ ਵਾ। ਭੰਗਾਣੀ ਸਾਹਿਬ ਦੇ ਮੈਦਾਨ 'ਚ ਜਿੱਥੇ ਲੰਗਰ ਸੀ ਗੁਰੂ ਕਾ, ਉੱਥੇ ਲੱਕੜਾਂ ਪਈਆਂ, ਉੱਥੇ ਇਕੱਠਾ ਕਰਕੇ ਸਾਰਿਆਂ ਨੂੰ ਫੂਕ ਆਏ ਆ। ਕਹਿੰਦੇ ਹੁਣ ਮਹਾਰਾਜ ਇਹਨਾਂ ਦਾ ਭਲਾ ਕਿਵੇਂ ਹੋਏ? ਕਹਿੰਦੇ ਭਲਾ ਕੀ ਹੋਇਆ, ਇਹਨਾਂ ਦੇ ਘਰਾਂ 'ਚ ਧੀ ਪੁੱਤ ਬਣ ਕੇ ਪੈਦਾ ਹੋਣਗੇ, ਬੀੜੀਆਂ ਪੀਣਗੇ, ਤਮਾਕੂ ਖਾਣਗੇ। ਜਿਹੜੇ ਮੁਸਲਮਾਨ ਆ ਉਹ ਸਿੱਖਾਂ ਦੇ ਘਰਾਂ 'ਚ ਜਨਮ ਲੈ ਕੇ ਆਉਣਗੇ ਜਾਂ ਫਿਰ ਮੁਸਲਮਾਨ ਤੋਂ ਸਿੱਖ ਬਣਨਗੇ। ਹੈਂ ਜੀ, ਐਸੇ ਐਸੇ ਕਰਤੱਵ ਕਰਨਗੇ ਕਿ ਸਿੱਖਾਂ ਦੀ ਬਦਨਾਮੀ ਕਰਨਗੇ। ਮੈਨੂੰ ਅੱਜ ਉਹ ਯਾਦ ਆ ਰਿਹਾ ਉਹ ਸੀਨ ਮਹਾਰਾਜ ਦਾ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੋ ਕਿ ਮੁਸਲਮਾਨ ਪਰਿਵਾਰ ਚੋਂ ਹੈ, ਲੇਕਿਨ ਚਲੋ ਸਾਨੂੰ ਬੜੀ ਖੁਸ਼ੀ ਹੋਈ ਸਿੱਖੀ 'ਚ ਆਇਆ, ਪਰ ਹੁਣ ਤੁਸੀਂ ਸਾਰੀਆਂ ਦਲਾਂ ਪੰਥਾਂ ਨੂੰ, ਮਿਸਲਾਂ ਨੂੰ ਕਿਉਂ ਤੁਸੀਂ ਭੰਡੀ ਜਾਂਦੇ ਹੋ? ਹੈਂ, ਇਹ ਕੋਈ ਗੱਲ ਆ? ਇਹ ਮਾੜੀ ਗੱਲ ਹੈ ਤੁਹਾਡੇ ਵਾਸਤੇ ਅੰਮ੍ਰਿਤਪਾਲ ਸਿੰਘ ਜੀ। ਮੈਂ ਇਸ ਗੱਲ ਦੀ ਖੁੱਲ੍ਹ ਕੇ ਨਿਖੇਧੀ ਕਰਦਾ। ਸਾਰੇ ਮਹਾਂਪੁਰਸ਼ਾਂ ਦੀ ਨਿੰਦਾ ਨਾ ਕਰੋ ਤੁਸੀਂ। ਨਿੰਦਕ ਨਿੰਦਾ ਕਰ ਪਰਮਾਲ ਹਰੇ। ਜਿਹੜਾ ਨਿੰਦਾ ਕਰਦਾ ਨਾ ਮਹਾਂਪੁਰਸ਼ਾਂ ਦੀ, ਆਪਣੀ ਜੀਭ ਨਾਲ ਗੂੰ ਚੱਟਦਾ ਉਹਨਾਂ ਦਾ। ਨਾ ਕਰ ਇਸ ਤਰ੍ਹਾਂ ਅੰਮ੍ਰਿਤਪਾਲ ਤੂੰ, ਇਹ ਮਾੜੀ ਗੱਲ ਹੈ ਤੇਰੇ ਵਾਸਤੇ। ਤੇ ਕੋਈ ਗੱਲ ਕਰਨੀ ਖੁੱਲ੍ਹ ਕੇ ਮਜ਼ਾ ਆਉਂਦਾ। ਜਾ ਬਲਬੀਰ ਸਿੰਘ ਨਾਲ ਖੁੱਲ੍ਹ ਕੇ ਟੱਕਰ ਲਾ, ਪਤਾ ਲੱਗੇ ਤੈਨੂੰ। ਹਰ ਇੱਕ ਮਹਾਂਪੁਰਸ਼ ਦੀ ਬੇਅਦਬੀ ਨਾ ਕਰੋ ਇਸ ਤਰ੍ਹਾਂ, ਹਰ ਇੱਕ ਨਾਲ ਇਸ ਤਰ੍ਹਾਂ ਨਾ ਬੋਲੋ। ਸਾਰਿਆਂ ਦੀ ਆਪਣੀ ਆਪਣੀ ਡਿਊਟੀ ਆ। ਕੁਝ ਸਿੰਘਾਂ ਦੀ ਤੁਹਾਡੀ ਬਾਰਡਰ ਤੇ ਡਿਊਟੀ ਲੱਗੀ ਆ, ਤੁਸੀਂ ਉੱਥੇ ਪਹੁੰਚੇ ਹੋ। ਕੁਝ ਸਿੰਘ ਅਸੀਂ ਹੋਰ ਸਮਾਗਮ ਜਿਹੜੇ ਨੇ, ਜਿਵੇਂ ਹੁਣ ਬਰਸੀ ਮਨਾਉਣੀ ਹੈ 4 ਤੋਂ 6 ਤੱਕ ਭਾਈ ਸੰਦੀਪ ਸਿੰਘ ਦੀ, ਤੇ ਉਹ ਭਾਈ ਉਹ ਉੱਥੇ ਵੀ ਤੇ ਜਾਣਾ ਹੈ ਨਾ ਕਿਸੇ ਨੇ। ਜਿਹੜੇ ਜਿਹੜੇ ਬਾਰਡਰਾਂ ਤੇ ਪਹੁੰਚੇ ਆ, ਉਹ ਸਰਕਾਰਾਂ ਉਹਨਾਂ ਨਾਲ ਇਨਸਾਫ ਨਹੀਂ ਕਰ ਰਹੀਆਂ, ਅਸੀਂ ਉਹ ਹਾਅ ਦਾ ਨਾਅਰਾ ਮਾਰਦੇ ਹਾਂ। ਲੇਕਿਨ ਤੁਸੀਂ ਸਾਰਿਆਂ ਮਹਾਂਪੁਰਸ਼ਾਂ ਦੀ ਨਿੰਦਾ ਨਾ ਕਰੋ ਅੰਮ੍ਰਿਤਪਾਲ ਜੀ। ਇਹ ਪਤਾ ਕੀ ਹੁੰਦਾ, ਇਹ ਸਾਰੇ ਬੜੇ ਬੜੇ ਤਕੜੇ ਯੋਧੇ ਆ, ਇਹ ਕੋਈ ਨਹੀਂ ਪਤਾ ਕਿਹੜੇ ਪਾਸੋਂ ਕਿਹਨੂੰ ਆ ਕੇ ਹੋਲੀ ਆ ਟਪਕੀ ਮਾਰ ਕੇ ਚੱਲ ਜਾਣੀ। ਤੇ ਭਰਾਵਾ ਨਾ ਕਰੋ ਇਸ ਤਰ੍ਹਾਂ ਦੇ ਕੰਮ। ਗੁਰੂ ਕੇ ਬਾਣੇ ਦੀ ਜ਼ਿਆਦਾ ਨਿੰਦਾ ਨਾ ਕਰੋ। ਹਾਂ, ਜਿੰਨੀ ਕਿ ਤੁਹਾਨੂੰ ਚੰਗਾ ਲੱਗਦਾ ਵੀ ਫਲਾਣਾ ਬੰਦਾ ਨਹੀਂ ਆਉਂਦਾ, ਤੁਸੀਂ ਉਹਦੀ ਗੱਲ ਕਰੋ। ਇਹ ਸਾਰਿਆਂ ਨੂੰ ਵਿੱਚੇ ਰਗੜੀ ਆਉਣ ਡੇ, ਮਾੜੀ ਗੱਲ ਹੈ ਤੁਹਾਡੇ ਵਾਸਤੇ। ਇਸ ਗੱਲ ਦੀ ਮੈਂ ਨਿਖੇਧੀ ਕਰਦਾ, ਸੰਭਲ ਕੇ ਰਹੋ ਅੰਮ੍ਰਿਤਪਾਲ ਜੀ, ਇਸ ਤਰ੍ਹਾਂ ਦੀ ਗੱਲ ਨਾ ਕਰੋ। ਇੱਕ ਅੰਮ੍ਰਿਤਪਾਲ ਸਿੰਘ ਅੰਦਰ ਜੇਲ੍ਹ 'ਚ ਪਿਆ ਡਿਬਰੂਗੜ੍ਹ, ਉਹਦਾ ਵੀ ਅਸੀਂ ਹਾਅ ਦਾ ਨਾਅਰਾ ਮਾਰਦੇ ਹਾਂ, ਮਹਾਰਾਜ ਉਹਨੂੰ ਜਲਦੀ ਬੰਦ ਖਲਾਸੀ ਬਖਸ਼ੇ। ਭੁੱਖ ਹੜਤਾਲ ਤੇ ਸਿੰਘ ਬੈਠੇ ਆ, ਉੱਧਰੋਂ ਹਜ਼ੂਰ ਸਾਹਿਬ ਭੁੱਖ ਹੜਤਾਲ ਤੇ ਸਿੰਘ ਬੈਠੇ ਆ। ਮੇਰਾ ਖਿਆਲ ਇਹ ਆ ਕਿ ਪਹਿਲਾ ਚਾਂਸ ਹੀ ਆ ਦਿੱਲੀ ਦਾ ਮੋਰਚਾ ਤੇ ਫਿਰ ਮੋਹਾਲੀ ਦਾ ਮੋਰਚਾ ਤੇ ਹੁਣ ਫਿਰ ਦਿੱਲੀ ਦਾ ਮੋਰਚਾ, ਸ਼ੰਭੂ ਦਾ ਮੋਰਚਾ। ਇਹ ਨਿਹੰਗ ਸਿੰਘ ਕਦੇ ਮੋਰਚੇ ਨਹੀਂ ਸੀ ਲਾਉਂਦੇ ਹੁੰਦੇ, ਉਹ ਮੋਰਚਾ ਫਤਿਹ ਕਰਦੇ ਹੁੰਦੇ ਸੀ, ਜੰਗ ਜਿੱਤਦੇ ਹੁੰਦੇ ਜਾ ਕੇ। ਪਰ ਹੁਣ ਸਾਨੂੰ ਨਿਹੰਗ ਸਿੰਘਾਂ ਨੂੰ ਮੋਰਚਿਆਂ ਤੇ ਬਹਿਣਾ ਪੈ ਗਿਆ। It is very bad, ਗਲਤ ਗੱਲ ਹੈ। ਨਿਹੰਗ ਸਿੰਘ ਨਾ ਮੋਰਚੇ ਤੋੜਦੇ ਹੁੰਦੇ ਜਾ ਕੇ। ਹੁਣ ਜਦੋਂ ਗੱਲ ਸੁਣੋ, ਸਰਕਾਰ ਨਹੀਂ ਮੰਨਦੀ ਤੇ ਆਪਾਂ ਦੂਜੇ ਤਰੀਕੇ ਵੀ ਉਹਨਾਂ ਨੂੰ ਮਨਾ ਸਕਦੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ। ਲੇਕਿਨ ਹਰ ਇੱਕ ਦੀ ਨਿੰਦਾ ਕਰਨਾ ਮਾੜਾ ਵਾ। ਤੁਸੀਂ ਸਾਰਿਆਂ ਦਲਾਂ ਪੰਥਾਂ ਦੀ, ਸਾਰਿਆਂ ਦੀ ਨਿੰਦਾ ਕਰਦੇ ਜੇ। ਤੈਨੂੰ ਨਹੀਂ ਮਿਲਦੀ ਹੋਣੀ ਰਸਦ, ਜਿਨ੍ਹਾਂ ਨੂੰ ਮਿਲਦੀ ਉਹ ਖਾਣ ਡੇ ਆ। ਤੇ ਬਾਬਾ ਮਾਨ ਸਿੰਘ ਕਿਸੇ ਕੋਲ ਰਸਦ ਥੋੜ੍ਹਾ ਮੰਗਣ ਜਾਂਦੇ ਆ, ਬਾਬਾ ਜੋਗਿੰਦਰ ਸਿੰਘ 96 ਕੋਟੀ ਕਿਸੇ ਕੋਲ ਰਸਦ ਥੋੜ੍ਹਾ ਮੰਗਣ ਜਾਂਦੇ ਆ। ਉਹਦੇ ਸਾਰੇ ਬੁੱਢੇ ਦਲ ਤਰਨੇ ਦਲ ਵਿੱਚੇ ਗਿਣਤੇ ਆ। ਹੈਂ, ਮਾੜੀ ਗੱਲ ਆ, ਨਾਂ ਲੈ ਕੇ ਬੋਲ ਜਿੱਦਾਂ ਲੈਣਾ, ਸਾਰੇ ਬੁੱਢੇ ਦਲ ਵਿੱਚੇ ਗਿਣਤੇ ਆ। ਜੇ ਬੁੱਢਾ ਦਲ ਕਹਿ ਤਾ ਤਾਂ ਸਾਰੇ ਵਿੱਚੇ ਆ ਜਾਂਦੇ ਆ, ਸਮਝੇ ਕਿ ਨਹੀਂ? ਇਸ ਵਾਸਤੇ ਥੋੜ੍ਹਾ ਕੰਟਰੋਲ, control yourself boy. ਤੇਰੀ ਹਲੇ ਉਮਰ ਬੜੀ ਛੋਟੀ ਅੰਮ੍ਰਿਤਪਾਲ ਸਿੰਘ, ਐਡੇ ਵੱਡੇ ਛਾਲ ਨਾ ਮਾਰ ਤੂੰ, ਥੋੜ੍ਹਾ ਕੰਟਰੋਲ ਨਾਲ ਚੱਲ। ਹੈਂ, ਤੈਨੂੰ ਹਦਾਇਤ ਹੈ ਸਾਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਜੈਕਾਰੇ ਜਾਵੇ ਸੋ ਨਿਹਾਲ ਹੋ ਜਾਵੇ। ਗੁਰੂ ਪੰਥ ਖਾਲਸੇ ਬੁੱਢੇ ਦਲ ਤਰਨੇ ਦਲਾਂ ਨੂੰ ਪਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੰਦਾ ਭਲੀ ਕਿਸੇ ਕੀ ਨਾਹਿ, ਮਨਮੁਖ ਮੁਗਧ ਕਰਨ। ਮੂਰਖ ਨਾ ਬਣ, ਐਵੇਂ ਨਿੰਦਾ ਨਾ ਕਰ ਖਾਲਸੇ ਦੀ, ਕੰਟਰੋਲ ਨਾਲ ਚੱਲ ਜਰਾ। ਹਾਂ, ਜਿਹੜੇ ਜ਼ਿਆਦਾ ਓਵਰ ਚੱਲਦੇ ਆ, ਉਹ ਜਲਦੀ ਚੁੱਕੇ ਜਾਂਦੇ ਹੁੰਦੇ ਆ।